ਸਵਾਲ ਤੋਂ ਬਗੈਰ ਡੈਮੋਕ੍ਰੇਸੀ ਨਹੀਂ ਪੂਰੀ ਹੈਗੀ। ਤੁਸੀਂ ਖੁੱਲ੍ਹ ਕੇ ਜਵਾਬ ਦਿਓ। ਹੁਣ ਜੇ ਕੋਈ ਸਵਾਲਾਂ ਦੇ ਜਵਾਬ ਦੇਣ ਨਹੀਂ ਆਉਂਦਾ, ਇਹਦਾ ਮਤਲਬ ਪਹਿਲੀ ਗੱਲ ਉਹਦੇ ਕੋਲ ਤਰਕ ਕੋਈ ਨਹੀਂ, ਦਲੀਲ ਕੋਈ ਨਹੀਂ। ਉਹਨਾਂ ਕੀ ਵਿਕਾਸ ਕੀਤਾ, ਸਾਡੇ ਮੰਗਾਂ ਮਸਲੇ ਕੀ ਆ, ਅਸੀਂ ਪੀਸਫੁਲੀ ਬਹਿ ਕੇ ਰੱਖਣਾ ਚਾਹੁੰਦੇ ਸੀ। ਇਹ ਵਿਰੋਧ ਵਿੱਚ ਆਉਂਦਾ ਹੀ ਨਹੀਂ ਹੈਗਾ।
ਉਹਨਾਂ ਨੇ ਤਾਂ ਤੁਹਾਨੂੰ ਪੰਜ ਫਸਲਾਂ ਦਾ ਬਦਲ ਲਿਆ ਕੇ ਦੇ ਦਿੱਤਾ ਸੀ।
ਇਹ ਲੋਕ ਫੈਸਲਾ ਕਰਨਗੇ ਵੀ ਜਿਹੜੇ ਸਾਨੂੰ ਬਹਾਲ ਕੇ ਰੱਖਦੇ ਆ, ਸਾਡੀਆਂ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਸਾਡੀਆਂ ਮੰਗਾਂ ਨਹੀਂ ਮੰਨਦੇ, ਇਹੋ ਜਿਹੀ ਸਰਕਾਰ ਆਉਣੀ ਚਾਹੀਦੀ ਕਿ ਨਹੀਂ ਆਉਣੀ ਚਾਹੀਦੀ। ਵਰਤਮਾਨ ਸਰਕਾਰ ਤਾਂ ਭੱਜ ਨਿਕਲੀ। ਉਹਨਾਂ ਦੇ ਚੋਣ ਮੈਨੀਫੈਸਟੋ ਵਿੱਚ ਕਾਰਪੋਰੇਟ ਏਜੰਡਾ ਵਾ, ਕਿਸਾਨ ਮਜ਼ਦੂਰ ਦਾ ਕੋਈ ਏਜੰਡਾ ਹੈ ਨਹੀਂ।
ਏਜੰਡਾ ਹੀ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਕਿਸਾਨਾਂ ਦੀ ਜਥੇਬੰਦੀ ਜਿਹੜੀ ਹੈਗੀ ਹੈ, ਗੈਰ ਰਾਜਨੀਤਿਕ ਜਿਹੜੀ ਨਾਨ ਪੋਲੀਟੀਕਲ ਵਿੰਗ ਹੈਗਾ ਖਾਸ ਕਰਕੇ ਕਿਸਾਨਾਂ ਦਾ, ਉਹਨਾਂ ਨੇ ਅੱਜ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਬਹੁਤ ਹੀ ਅਨੋਖਾ ਇੱਕ ਉਪਰਾਲਾ ਕੀਤਾ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਬੀਜੇਪੀ ਨੂੰ ਲੈ ਕੇ ਕਿਸਾਨ ਘੇਰ ਰਹੇ ਨੇ। ਜਿੱਥੇ ਵੀ ਬੀਜੇਪੀ ਦੇ ਜਿਹੜੇ ਕੈਂਡੀਡੇਟ ਚਾਹੁੰਦੇ ਨੇ, ਜਿਸ ਤਰੀਕੇ ਨਾਲ ਹੁਣ ਕਨਵੈਸਿੰਗ ਤੇ ਕੈਂਪੇਨਿੰਗ ਪ੍ਰਚਾਰ ਪ੍ਰਸਾਰ ਚੱਲ ਰਿਹਾ ਹੈ ਖਾਸ ਕਰਕੇ ਲੋਕ ਸਭਾ ਚੋਣਾਂ ਦੇ ਲਈ, ਉਹਦੇ ਲਈ ਜਿੱਥੇ ਜਿੱਥੇ ਵੀ ਬੀਜੇਪੀ ਦੇ ਕੈਂਡੀਡੇਟਸ ਜਾਂ ਉਮੀਦਵਾਰ ਜਾ ਰਹੇ ਨੇ, ਉੱਥੇ ਕਿਸਾਨ ਉਹਨਾਂ ਨੂੰ ਘੇਰ ਰਹੇ ਨੇ ਤੇ ਉਹਨਾਂ ਨੇ ਆਪਣੇ ਸਵਾਲਾਂ ਦੀ ਇੱਕ ਲੰਬੀ ਚੌੜੀ ਲਿਸਟ ਜਿਹੜੇ ਤਿਆਰ ਕੀਤੀ ਹੋਈ ਸੀ, ਉਹ ਪੁੱਛ ਰਹੇ ਨੇ ਲਗਾਤਾਰ ਉਹਨਾਂ ਤੋਂ। ਪਰ ਉਸ ਦੇ ਬਾਵਜੂਦ ਅੱਜ ਚੰਡੀਗੜ੍ਹ ਦੇ ਵਿੱਚ ਵੀ ਗੈਰ ਰਾਜਨੀਤਿਕ ਵਿੰਗ ਜਿਹੜਾ ਕਿਸਾਨਾਂ ਦਾ ਹੈਗਾ, ਸੰਯੁਕਤ ਕਿਸਾਨ ਮੋਰਚਾ ਦਾ, ਉਹਨਾਂ ਨੇ ਇੱਥੇ ਕੁਰਸੀਆਂ ਤੁਸੀਂ ਦੇਖ ਸਕਦੇ ਹੋ, ਕੁਰਸੀਆਂ ਤੇ ਲਾਇਆ, ਜਿੱਥੇ ਕਿ ਸਭ ਤੋਂ ਪਹਿਲੇ ਜਿਹੜੇ ਭਾਜਪਾ ਦੇ ਹੈਗੇ ਨੇ, ਜੇ ਇੱਧਰ ਗੱਲ ਕਰੀਏ, ਇੱਧਰੋਂ ਦੀ ਗੱਲ ਕਰੀਏ ਤੇ ਭਾਜਪਾ ਦੇ ਜਿਹੜੇ ਜਿਹੜੇ ਜੇ ਗੱਲ ਕਰੀਏ ਤਾਂ ਭਾਜਪਾ ਦੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ Sunil jakhar, ਉਹਨਾਂ ਦੀ ਲਾਈ ਉਹਨਾਂ ਨੇ। ਉਹਦੇ ਬਾਅਦ ਦੋ ਵੱਡੇ ਬੀਜੇਪੀ ਦੇ ਜਿਹੜੇ ਹੈਗੇ ਨੇ ਕਿਸਾਨੀ ਨੂੰ ਲੈ ਕੇ, ਉਹਨਾਂ ਦੀ ਲਾਈ ਗਈ ਹੈ ਇੱਥੇ। ਉਹਦੇ ਬਾਅਦ ਜੇ ਗੱਲ ਕਰੀਏ ਤਾਂ ਅਮਿਤ ਸ਼ਾਹ ਹੋਰਾਂ ਦੀ, ਉਹਨਾਂ ਦੇ ਉਹਨਾਂ ਨੇ ਫੋਟੋ ਲਾਈ ਹੈ ਕੁਰਸੀ ਤੇ ਖਾਸ ਕਰਕੇ, ਤੇ ਨਰਿੰਦਰ ਮੋਦੀ ਉਹਨਾਂ ਦੀ ਵੀ ਫੋਟੋ ਲਾਈ ਹੋਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਪੰਜ ਕੁਰਸੀਆਂ ਲਾਈਆਂ ਗਈਆਂ ਭਾਜਪਾ ਦੇ ਵੱਡੇ ਨੇਤਾਵਾਂ ਦੀਆਂ, ਜਿਹਦੇ 'ਚ ਪੰਜਾਬ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ Sunil jakhar ਹੋਰੀ, ਉਹਨਾਂ ਦੀਆਂ ਵੀ ਲਾਈਆਂ ਹੋਈਆਂ ਨੇ ਕੁਰਸੀਆਂ, ਉਹਦੀ ਵੀ ਉਹਨਾਂ ਦੀ ਵੀ ਲਾਈ ਗਈ ਹੈ, ਤੇ ਉਸ ਦੇ ਨਾਲ ਹੀ ਕੇਂਦਰ ਦੇ ਮੰਤਰੀਆਂ ਦੀ ਵੀ ਲਾਈ ਗਈ ਹੈ। ਔਰ ਉਸ ਦੇ ਨਾਲ ਲਗਾਤਾਰ ਜਿਹੜੇ ਕਿਸਾਨ ਨੇ ਉਹ ਪੁੱਛ ਰਹੇ ਨੇ, ਖਾਸ ਤੌਰ ਤੇ ਉਹ ਸਵਾਲਾਂ ਦੀ ਇੱਕ ਲਿਸਟ ਲੈ ਕੇ ਬੈਠੇ ਹੋਏ ਨੇ, ਇੱਥੇ ਇੰਤਜ਼ਾਰ ਕਰ ਰਹੇ ਨੇ। ਉਹਨਾਂ ਨੇ ਕਿਹਾ ਸੀ ਕਿ ਅੱਜ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਅਸੀਂ ਇੰਤਜ਼ਾਰ ਕਰਾਂਗੇ ਔਰ ਆਪਣਾ ਪੂਰਾ ਦਾ ਪੂਰਾ ਲਿਸਟਿੰਗ ਲੈ ਕੇ ਬੈਠੇ ਹੋਏ ਨੇ, ਸਵਾਲ ਜਵਾਬ ਕਰਾਂਗੇ। ਔਰ ਉਹਦੇ ਬਾਅਦ ਉਹਨਾਂ ਨੇ ਕਿਹਾ ਸੀ ਕਿ ਇਸ ਇਹਨਾਂ ਸਵਾਲਾਂ ਦਾ ਜਵਾਬ ਜੇ ਨਹੀਂ ਦਿੱਤਾ ਤਾਂ ਫਿਰ ਅਸੀਂ ਆਪਣੀ ਗੱਲ ਜਿਹੜੀ ਹੈ ਉਹ ਰੱਖਾਂਗੇ। ਤੁਹਾਨੂੰ ਦੱਸ ਦਈਏ ਕਿ ਅੱਜ ਓਪਨ ਡਿਬੇਟ ਦਾ ਆਈਡੀਆ ਖਾਸ ਕਰਕੇ ਕਿਸਾਨਾਂ ਨੇ ਦਿੱਤਾ ਹੋਇਆ ਹੈ, ਭਾਜਪਾ ਦੇ ਨੇਤਾ ਇੱਥੇ ਆਉਣ ਔਰ ਸਾਡੇ ਨਾਲ ਡਿਬੇਟ 'ਚ ਹਿੱਸਾ ਲੈਣ।
ਉਹਨਾਂ ਨੇ ਕਿਹਾ ਕਿ ਲਗਾਤਾਰ ਅਸੀਂ ਉਹਨਾਂ ਨੂੰ ਸਵਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਬਾਵਜੂਦ ਉਸ ਦੇ ਦੇਖਿਆ ਜਾਏ ਤਾਂ ਕਿਸਾਨਾਂ ਦੀ ਅੱਜ ਉਹਨਾਂ ਨੇ ਪੰਜ ਵੱਡੇ ਨੇਤਾਵਾਂ ਦੀਆਂ ਜਿਹੜੀਆਂ ਨੇ ਉਹ ਕੁਰਸੀਆਂ ਲਾਈਆਂ ਨੇ ਔਰ ਓਪਨ ਡਿਬੇਟ ਦਾ ਸੱਦਾ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਦੇ ਲੀਡਰਸ ਨੂੰ, ਕਿਉਂਕਿ ਕਿਸਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਇਹ ਗੱਲ ਬਾਰ-ਬਾਰ ਕਹੀ ਗਈ ਹੈ ਕਿ ਉਹ ਬੇਫਾਲਤੂ ਬੈਠ ਰਹੇ ਨੇ ਆਪਣੀਆਂ ਆਪਣੀਆਂ ਧਰਨੇ ਲਾਉਣ ਵਾਸਤੇ, ਮੁਜ਼ਾਹਰੇ ਲਾਉਣ ਵਾਸਤੇ, ਔਰ ਕਈ ਹੋਰ ਜਿਹੜੇ ਗੱਲਾਂ ਨੇ ਜਿਹੜੀਆਂ ਕਿ ਕਿਸਾਨਾਂ ਨੂੰ ਲੈ ਕੇ ਕਾਂਗਰਸੀ, ਖਾਸ ਕਰਕੇ ਜੇ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਲਗਾਤਾਰ ਕਿਸਾਨਾਂ ਨੂੰ ਕਹਿ ਰਹੀ ਹੈ ਕਿ ਉਹ ਬੇਫਾਲਤੂ ਦੇ ਹੀ ਬਾਰਡਰਸ ਘੇਰ ਕੇ ਬੈਠੇ ਹੋਏ ਨੇ। ਪਿੱਛੇ ਜਾਏ ਮੀਟਿੰਗਾਂ ਹੋਈਆਂ, ਫਿਰ ਵੀ ਉਹਨਾਂ ਨੇ ਇੱਕ ਪ੍ਰਪੋਜ਼ਲ ਰੱਖਿਆ ਔਰ ਉਸ ਪ੍ਰਪੋਜ਼ਲ ਦੇ ਵਿੱਚ ਇਹ ਗੈਰ ਰਾਜਨੀਤਿਕ ਦੇ ਖਾਸ ਕਰਕੇ ਗੱਲ ਕਰੀਏ Sarwan Singh Pandher ਹੋਰੀ, ਡੱਲੇਵਾਲ Jagjit Singh Dallewal ਹੋਣੀ ਉਸ ਉਹਨਾਂ ਮੀਟਿੰਗਾਂ ਦਾ ਹਿੱਸਾ ਸਨ ਤੇ ਉਹਦੇ ਵਿੱਚ ਵੀ ਕੋਈ ਸਿੱਟਾ ਨਹੀਂ ਨਿਕਲਿਆ। ਉਹਨਾਂ ਨੇ ਨਵੀਂ ਸਕੀਮ ਦੱਸੀ ਸੀਗੀ, ਪੰਜ ਫਸਲਾਂ ਤੇ ਗਰੰਟੀ ਦੀ ਗੱਲ ਕਰਦੇ ਸੀਗੇ, ਉਹਦੇ ਨਾਲ ਹੀ ਫਸਲਾਂ ਦੇ ਬਦਲ ਦੀ ਗੱਲ ਕਰਦੇ ਸੀ, ਪਰ ਇਹਨਾਂ ਨੇ ਨਾ ਮਨਜ਼ੂਰੀ ਦਿੱਤੀ ਸੀ। ਪਰ ਕਿਸਾਨਾਂ ਦੇ ਹੁਣ ਲੋਕ ਸਭਾ ਦੀ ਇਲੈਕਸ਼ਨਸ ਦੇ ਕਾਰਨ ਬਹੁਤ ਸਾਰੇ ਆਪਣੇ ਨਵੇਂ ਸਵਾਲ ਨੇ, ਇੱਕ ਲਿਸਟ ਲੈ ਕੇ ਬੈਠੇ ਹੋਏ ਹੈ ਇੱਥੇ ਖਾਸ ਕਰਕੇ ਔਰ ਗੱਲ ਕਰ ਰਹੇ ਨੇ ਕਿ ਇਹ ਪੰਜੋ ਦੇ ਪੰਜੋ ਨੇਤਾ, ਵੱਡੇ ਨੇਤਾ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਆ ਕੇ ਇੱਥੇ ਸਾਡੇ ਨਾਲ ਖੁੱਲੀ ਡਿਬੇਟ ਦੇ ਵਿੱਚ ਹਿੱਸਾ ਲੈਣ। Sarwan Singh Pandher ਸਾਡੇ ਨਾਲ ਨੇ, Sarwan Singh Pandher, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਵੀ ਸਵੇਰ ਦੇ ਬੈਠੇ ਹੋਏ ਨੇ ਇੱਥੇ ਔਰ ਇੰਤਜ਼ਾਰ ਕਰ ਰਹੇ ਨੇ ਕਿ ਭਾਜਪਾ ਲੀਡਰ ਇੱਥੇ ਆਉਣ ਤੇ ਉਹਨਾਂ ਨਾਲ ਖੁੱਲੀ ਡਿਬੇਟ ਦੇ ਵਿੱਚ ਹਿੱਸਾ ਲੈਣ। ਕੀ ਕੀ ਪੁਆਇੰਟਸ ਨੇ? ਅੱਜ ਫੇਰ ਬੈਠ ਗਏ ਪੰਧੇਰ ਸਾਹਿਬ ਤੁਸੀਂ?
ਹਾਂਜੀ, ਅਸੀਂ ਬਹਿਣਾ ਸੀ ਜੀ, ਸਾਨੂੰ ਸੱਦਿਆ ਸੀਗਾ Sunil jakhar ਜੀ ਨੇ ਤੇ ਅਸੀਂ ਆ ਗਏ
ਜੀ।
ਹਾਂ।
ਪਰ ਉਸਦੇ ਨਾਲ ਹੀ ਜਿਹੜਾ ਪੰਜ ਤੁਸੀਂ ਕੁਰਸੀਆਂ ਲਾ ਬੈਠੇ ਔਰ ਪੰਜੋ ਕੁਰਸੀਆਂ ਤੇ ਐਡੇ ਐਡੇ ਦਿੱਗਜ ਲਾਏ ਹੋਏ ਨੇ ਤੁਸੀਂ, ਜਦ ਕਿ ਪਹਿਲੇ ਇੱਕ ਸਾਲ ਤੁਸੀਂ ਆਲਰੇਡੀ ਬਰੂਹਾਂ ਤੇ ਉੱਥੇ ਬੈਠੇ ਜਾ ਕੇ, ਔਰ ਬੈਠਣ ਦੇ ਬਾਵਜੂਦ ਜਿੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਉਹ ਵੀ ਕੋਈ ਇਹਨਾਂ ਨੇ ਹਜੇ ਇੰਪਲੀਮੈਂਟ ਨਹੀਂ ਕੀਤੀਆਂ ਜਿਹੜੇ ਵਾਅਦੇ ਤੁਹਾਡੇ ਨਾਲ ਕੀਤੇ ਸੀਗੇ। ਹੁਣ ਇਸ ਤਰੀਕੇ ਦੇ ਨਾਲ ਤੁਸੀਂ ਇੰਤਜ਼ਾਰ ਕਰ ਰਹੇ ਹੋ, ਲੋਕ ਸਭਾ ਦੀਆਂ ਚੋਣਾਂ ਨੇ, ਲਗਾਤਾਰ ਤੁਸੀਂ ਕਿਸਾਨਾਂ ਨੇ ਤਹੱਈਆ ਕੀਤਾ ਹੋਇਆ ਕਿ ਜਿੱਥੇ ਜਿੱਥੇ ਵੀ ਕਿਸਾਨ ਜਾਣਗੇ ਉਮੀਦਵਾਰ ਜਿਹੜੇ ਨੇ ਉਹਨਾਂ ਨੂੰ ਰੋਕਾਂਗੇ, ਰੋਕ ਰਹੇ ਹੋ ਤੁਸੀਂ, ਖਾਸ ਕਰਕੇ ਕਈ ਉਮੀਦਵਾਰ ਜਿਹੜੇ ਨੇ ਤੁਸੀਂ ਰੋਕੇ ਨੇ।
ਹਾਂ ਦੇਖੋ, ਅਸੀਂ ਇਹ ਰਾਸ਼ਟਰੀ ਪੱਧਰ ਦੇ ਲੀਡਰਸ ਦੀ, ਕੋਈ ਸਾਡੇ ਮਿਨਿਸਟਰ ਨੇ, ਪ੍ਰਧਾਨ ਮੰਤਰੀ ਨੇ, ਇਹਨਾਂ ਦੀਆਂ ਤਾਂ ਸੀਗਾ ਵੀ ਇਹ ਜਦੋਂ ਅਸੀਂ ਜਾਂਦੇ ਪਿੰਡਾਂ 'ਚ ਤਾਂ ਕਹਿੰਦੇ ਵੀ ਇਹਨਾਂ ਸਵਾਲਾਂ ਦੇ ਜਵਾਬ ਤਾਂ ਸਾਡੇ ਨੈਸ਼ਨਲ ਲੀਡਰ ਦੇਣਗੇ। ਤਾਂ ਸੱਦਾ ਸਵੈਮ Sunil jakhar ਜੀ ਦਾ ਵਾ, ਅਸੀਂ ਉਹ ਤੁਹਾਡੇ ਮਾਧਿਅਮ ਨਾਲ ਆਇਆ ਸੀਗਾ, ਤੁਹਾਡੇ ਮਾਧਿਅਮ ਨਾਲ ਅਸੀਂ ਘੱਲ ਦਿੱਤਾ ਉੱਧਰ। ਉਹਨਾਂ ਨੇ ਨਾ ਤਾਂ ਕੋਈ ਥਾਂ ਦਿੱਤਾ, ਨਾ ਕੋਈ ਡੇਟ ਦਿੱਤੀ। ਅਸੀਂ ਉਹਨਾਂ ਦਾ ਵੇਟ ਕਰਕੇ ਉਹਨਾਂ ਨੂੰ ਜਗ੍ਹਾ ਵੀ ਦੇ ਦਿੱਤੀ ਤੇ ਡੇਟ ਵੀ ਡੇਟ ਤਾਂ ਅਸੀਂ ਅਨਾਉਂਸਮੈਂਟ ਕਰਤੇ।
ਤੁਸੀਂ ਕਹਿ ਰਹੇ ਹੋ ਕਿ ਤੁਸੀਂ ਇਹ ਵੀ ਸੱਦਾ ਦਿੱਤਾ ਸੀ ਵੀ ਤੁਸੀਂ ਥਾਂ ਤੁਹਾਡੀ, ਜਗ੍ਹਾ ਤੁਹਾਡੀ, ਆਵਾਂਗੇ ਅਸੀਂ, ਸਵਾਲ ਜਵਾਬ ਕਰਦੇ, ਖੁੱਲ੍ਹੀ ਡਿਬੇਟ 'ਚ ਬਹਿਸ 'ਚ ਹਿੱਸਾ ਲਵੋ। ਉਹਨਾਂ ਨੇ ਤੁਹਾਨੂੰ ਕੋਈ ਥਾਂ ਨਹੀਂ ਮੁਹੱਈਆ ਕਰਵਾਈ, ਇਸ ਕਰਕੇ ਤੁਸੀਂ ਥਾਂ ਮੁਹੱਈਆ ਕਰਵਾਈ ਕਿਸਾਨ ਭਵਨ ਚੰਡੀਗੜ੍ਹ, ਔਰ ਉਹਨਾਂ ਨੂੰ ਖੁੱਲ੍ਹੀ ਬਹਿਸ ਦਾ ਸੱਦਾ ਦੇ ਕੇ ਕਿਹਾ ਕਿ ਤੁਸੀਂ ਆਓ ਸਾਡੇ ਨਾਲ ਗੱਲਬਾਤ ਕਰੋ।
ਹਾਂ ਬਿਲਕੁਲ, ਜੇ ਉਹ ਟੀਵੀ ਚੈਨਲਾਂ ਤੇ ਅੱਜ ਬੋਲੀ ਜਾਂਦੇ ਆ ਵੀ ਸਾਨੂੰ ਸੱਦਿਆ ਨਹੀਂ, ਅਸੀਂ ਤੁਹਾਡੇ ਮਾਧਿਅਮ ਨਾਲ ਫਿਰ ਕਹਿ ਦਿੰਦੇ ਵੀ ਮਹਾਰਾਜ ਹੁਣ ਸੱਦ ਲਓ ਸਾਨੂੰ।
ਹੁਣ ਜਗ੍ਹਾ ਆਪਣੀ ਲਾ ਲਓ, ਡੇਟ ਆਪਣੀ ਕੱਢ ਲਓ, ਤਾਂ ਫਿਰ ਜਿੱਥੇ ਆਖੋਗਾ ਆ ਜਾਂਗੇ ਭਾਈ, ਭਾਵੇਂ ਦਿੱਲੀ ਸੱਦ ਲਓ ਸਾਨੂੰ।
ਜੀ, ਜਿਹੜੇ ਤੁਸੀਂ ਲਿਸਟ ਲੈ ਕੇ ਬੈਠੇ ਹੋ, ਅੱਜ ਸੋਚਿਆ ਸੀ ਜੇ ਇਹਨਾਂ ਚੋਂ ਇਹ ਲੀਡਰ ਆ ਜਾਂਦਾ ਕੋਈ ਵੀ ਤਾਂ ਖੁੱਲੀ ਬਹਿਸ ਦੇ ਜਿਹੜੇ ਉਹਦੇ ਚ ਪੁਆਇੰਟਸ ਕੀ ਹੁੰਦੇ, ਕਿਹੜੀਆਂ ਗੱਲਾਂ ਬਾਤਾਂ ਸੀਗੀਆਂ ਜਿਹੜੀਆਂ ਤੁਸੀਂ ਇਹਨਾਂ ਨਾਲ ਕਰਨੀਆਂ ਸੀਗੀਆਂ, ਜਾਂ ਤੁਸੀਂ ਐਕਸਪੈਕਟ ਕਰਦੇ ਸੀ ਕਿ ਕੌਣ-ਕੌਣ ਇਸ ਚੋਂ ਆਂਦਾ ਤੇ ਉਹਦੇ ਤੋਂ ਕੀ ਸਵਾਲ ਕਰਦੇ?
ਉਹਨੇ ਜਿਸ ਕਿਸਮ ਦੇ ਉਹ ਦਾਅਵੇ ਕਰਦੇ ਨੇ ਵੀ ਇਹ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਅਸੀਂ ਹੈਲਦੀ ਡੈਮੋਕ੍ਰੇਸੀ ਤੇ ਕਹਿੰਦੇ ਵਿਸ਼ਵਾਸ ਰੱਖਦੇ ਆ, ਆਸ ਤਾਂ ਅਸੀਂ ਵੀ ਸਾਰੇ ਆਉਣਗੇ, ਬੰਦੇ ਤਾਂ ਨਾ। ਹੁਣ ਦੇਖੋ, ਅਸੀਂ ਤਾਂ ਸਵਾਲ ਉਹਨਾਂ ਦੇ ਹੀ ਕਰਨੇ, ਸਾਡਾ ਥੋੜਾ ਸਵਾਲ ਆ। ਉਹਨਾਂ ਨੇ ਕਿਹਾ ਸੀ ਵੀ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ, ਅਸੀਂ ਉਹਨਾਂ ਨੂੰ ਬੜੀ ਨਿਮਰਤਾ ਨਾਲ ਪੁੱਛਣਾ ਸੀ ਮਹਾਰਾਜ ਇਹਦਾ ਕੀ ਬਣਿਆ। ਅਸੀਂ ਪੁੱਛਣਾ ਸੀ ਮਹਾਰਾਜ ਤੁਸੀਂ ਕਹਿੰਦੇ ਕਿਸਾਨਾਂ ਦਾ ਕਰਜ਼ਾ ਖਤਮ ਕਰਨਾ, ਉਹਦਾ ਕੀ ਬਣ ਗਿਆ। ਅਸੀਂ ਉਹਨਾਂ ਨੂੰ ਸਵਾਲ ਕਰਨਾ ਵੀ ਲਖੀਮਪੁਰ ਖੀਰੀ ਦੇ ਵਿੱਚ ਤੁਸੀਂ ਕਿਹਾ ਇਨਸਾਫ ਦਾਂਗੇ, ਉਹਦੇ ਤੇ ਇੱਕ ਸੌ ਵੀਹ ਵੀਹ ਦਾ ਪਰਚਾ ਨੂੰ ਦੋਹਰੀ ਟਿਕਟ ਕਿਉਂ ਦਿੱਤੀ ਆ। ਅਸੀਂ ਕਹਿਣਾ ਸੀ ਕੇਸ ਪੁਲਿਸ ਕੇਸ ਕਹਿੰਦੇ ਸੋ ਵਾਪਸ ਲੈਣੇ, ਉਹ ਕਿਉਂ ਨਹੀਂ ਲਏ। ਤੁਹਾਡਾ ਮਿਨਿਸਟਰ ਕਹਿੰਦਾ ਸੀ ਬਿਜਲੀ ਬਿੱਲ ਲਿਆਉਣਾ ਹੀ ਨਹੀਂ, ਦੇਸ਼ ਦੇ ਖਪਤਕਾਰਾਂ ਨੂੰ ਪੁੱਛਾਂਗੇ, ਹੁਣ ਕਿਉਂ ਚੋਰੀ ਛਿਪੇ ਬਣਾ ਲਿਆ ਵਾ। ਪ੍ਰਦੂਸ਼ਣ ਐਕਟ ਸੀਗਾ, ਉਹਦੇ ਚੋਂ ਕਿਸਾਨ ਨੂੰ ਬਾਹਰ ਕੱਢਣਾ ਸੀਗਾ, ਸਾਨੂੰ ਕਿਉਂ ਨਹੀਂ ਕੱਢਿਆ ਗਿਆ। ਜਾਂ ਦਿੱਲੀ ਸਾਡੇ ਦੇਸ਼ ਦੀ ਰਾਜਧਾਨੀ ਆ, ਤੁਹਾਡੇ ਮੁਤਾਬਕ ਜੇ ਅਸੀਂ ਚਲੇ ਜਾਂਦੇ ਤੇ ਕੀ ਗੁਨਾਹ ਕਰਦੇ, ਇਹ ਗੱਲ ਕਰਨੀ ਸੀ। ਜਾਂ ਸ਼ਹੀਦ ਸ਼ੁਭਕਰਨ ਸਿੰਘ ਨੂੰ ਕਿਉਂ ਗੋਲੀ ਮਾਰੀ ਗਈ। ਜਾਂ ਹੁਣ ਤੁਸੀਂ ਦੱਸੋ ਵੀ ਇਹ ਕਿਹੜਾ ਕਾਨੂੰਨ ਆ ਵੀ ਹਾਈਵੇ ਦੇ ਵਿੱਚ ਤੁਸੀਂ ਕੰਧਾਂ ਕੱਢ ਦੋ, ਇਹ ਸਵਾਲ ਕਰਨੇ ਸੀ।
ਸਾਰੇ ਦੇ ਸਾਰੇ ਸਵਾਲ ਤੁਸੀਂ ਲਗਾਤਾਰ ਕਰ ਵੀ ਰਹੇ ਹੋ ਆਪਣੇ ਤਰੀਕੇ ਦੇ ਨਾਲ। ਅਸੀਂ ਲੋਕ ਇੰਟਰਵਿਊਜ਼ ਕਰ ਰਹੇ ਹਾਂ ਤੁਹਾਡੀਆਂ ਜਾਂ ਹੋਰ ਤਰੀਕੇ ਦੇ ਨਾਲ ਉੱਥੇ ਤੁਸੀਂ ਭਾਸ਼ਣ ਕਰ ਰਹੇ ਹੋ, ਲਗਾਤਾਰ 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 ਸਵਾਲ ਹੋ ਰਹੇ ਨੇ, ਬਾਵਜੂਦ ਉਸ ਦੇ ਤੁਸੀਂ ਦੇਖ ਰਹੇ ਹੋ ਕਿ ਸਵਾਲਾਂ ਦੇ ਉੱਧਰੋਂ ਕੋਈ ਜਵਾਬ ਨਹੀਂ ਆ ਰਹੇ। ਹੁਣ ਵੈਸੇ ਵੀ ਲੋਕ ਸਭਾ ਦਾ ਜਿਹੜਾ ਇਸ ਟਾਈਮ ਤੇ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈ, ਸਾਰੇ ਉਮੀਦਵਾਰ ਆਪਣੇ ਆਪਣੇ ਹਲਕਿਆਂ ਦੇ ਵਿੱਚ ਪ੍ਰਚਾਰ ਪ੍ਰਸਾਰ 'ਚ ਲੱਗੇ ਹੋਏ ਨੇ। ਹਾਲਾਂਕਿ ਤੁਸੀਂ ਤੁਹਾਡੇ ਵੱਲੋਂ ਕਿਸਾਨ ਲਗਾਤਾਰ ਭਾਜਪਾਈਆਂ ਨੂੰ ਘੇਰ ਰਹੇ ਨੇ, ਲਗਾਤਾਰ ਕਾਲੇ ਝੰਡੇ ਦਿਖਾਏ ਜਾ ਰਹੇ ਨੇ, ਕਾਲੀ ਪੱਟੀਆਂ ਦਿਖਾਈਆਂ ਜਾ ਰਹੀਆਂ ਨੇ, ਪਰ ਉਹ ਹਾਲ ਫਿਲਹਾਲ ਲਈ ਕੁਝ ਹੱਦ ਤੱਕ ਆਪਣਾ ਜਵਾਬ ਤਾਂ ਦੇ ਰਹੇ ਨੇ। ਜਿਵੇਂ ਕਿ ਹੰਸਰਾਜ ਹੰਸ ਬੜੇ ਘੇਰੇ ਜਾ ਰਹੇ ਨੇ, ਉਹ ਵੀ ਜਵਾਬ ਦੇ ਰਹੇ ਨੇ। ਉਧਰ ਪਟਿਆਲਾ ਤੋਂ ਜੇ ਪਰਨੀਤ ਕੌਰ ਨੇ, ਉਹ ਭਾਜਪਾ ਚਲੇ ਗਏ, ਉਹਨਾਂ ਦੀ ਵੀ ਕਾਫੀ ਵਿਰੋਧ ਹੋਇਆ, ਹੋਰ ਵੀ ਜਿਹੜੇ ਹੈਗੇ ਨੇ ਆਗੂ ਉਹਨਾਂ ਦੇ ਵਿਰੋਧ ਹੋ ਰਹੇ ਨੇ, ਪਰ ਬਾਵਜੂਦ ਉਸਦੇ ਕਨਵਿੰਸਿੰਗਲੀ ਐਦਾਂ ਨਹੀਂ ਲੱਗਦਾ ਕਿ ਇਸ ਟਾਈਮ ਤੋਂ ਥੋੜਾ ਆਰਾਮ ਦੇ ਨਾਲ ਜਵਾਬ ਦੇਣ ਦੀ ਕੋਸ਼ਿਸ਼ ਵੀ ਕਰ ਰਹੇ ਆ ਜਾਂ ਕਿਤੋਂ ਭੱਜ ਵੀ ਰਹੇ ਆ, ਪਰ ਬਾਵਜੂਦ ਉਸ ਦੇ ਉਸ ਤਰੀਕੇ ਦੇ ਜਵਾਬ ਨਹੀਂ ਆ ਰਹੇ ਜਿਹੜੇ ਕਿ ਪੁਖਤਾ ਹੋਣ।
ਹਾਂ ਦੇਖੋ, ਪੁਖਤਾ ਤਾਂ ਜਿਨ੍ਹਾਂ ਨੇ ਸਾਨੂੰ ਸੱਦਾ ਦਿੱਤਾ ਇਹਨਾਂ ਨੇ ਦੇਣੇ ਸੀ। ਅੱਜ ਉਹ ਅੱਜ ਆ ਜਾਂਦੇ ਤਾਂ ਦੇਸ਼ ਦੇ ਸਾਹਮਣੇ ਤਸਵੀਰ ਨਿਕਲ ਕੇ ਆ ਜਾਣੀ ਸੀਗੀ। ਤਾਂ ਮੈਨੂੰ ਲੱਗਦਾ ਡੈਮੋਕ੍ਰੇਸੀ ਵਿੱਚ ਸਵਾਲ ਕਰਨਾ ਹੀ ਡੈਮੋਕ੍ਰੇਸੀ ਹੈ, ਸਵਾਲ ਤੋਂ ਬਗੈਰ ਡੈਮੋਕ੍ਰੇਸੀ ਨਹੀਂ ਪੂਰੀ ਹੈਗੀ। ਤੁਸੀਂ ਖੁੱਲ੍ਹ ਕੇ ਜਵਾਬ ਦਿਓ। ਹੁਣ ਜੇ ਕੋਈ ਸਵਾਲਾਂ ਦੇ ਜਵਾਬ ਦੇਣ ਨਹੀਂ ਆਉਂਦਾ, ਇਹਦਾ ਮਤਲਬ ਪਹਿਲੀ ਗੱਲ ਉਹਦੇ ਕੋਲ ਤਰਕ ਕੋਈ ਨਹੀਂ, ਦਲੀਲ ਕੋਈ ਨਹੀਂ। ਦੂਜੀ ਗੱਲ ਜੇ ਨਹੀਂ ਆਉਂਦਾ ਤਾਂ ਉਹ ਜਿਹੜੀ ਗੱਲ ਕਹਿਣਾ ਚਾਹੁੰਦੇ ਉਹ ਸੱਚੀ ਨਹੀਂ ਹੋਊਗੀ।
ਇਹ ਤਾਂ ਇਹੀ ਕਹਾਂਗੇ, ਜੋ ਸੱਚੇ ਨੇ, ਉਹਨਾਂ ਦਸ ਸਾਲ ਬਹੁਤ ਕੰਮ ਕੀਤਾ, ਉਹਨਾਂ ਨੂੰ ਸਾਹਮਣਾ ਕਰਨਾ ਚਾਹੀਦਾ ਸਾਡਾ।
ਸਾਹਮਣਾ ਤਾਂ ਕਰਨਾ ਚਾਹੀਦਾ, ਪਰ ਫੇਰ ਉਹੀ ਸਵਾਲ ਆਉਂਦਾ ਬਾਰ-ਬਾਰ, ਕਿਸਾਨ ਸੰਘਰਸ਼ ਕਦੋਂ ਤੱਕ ਕਰਦਾ ਰਹੇਗਾ? ਇਹ ਤਾਂ ਇੱਕ ਤਰ੍ਹਾਂ ਦੀ ਪ੍ਰਦਰਸ਼ਨ ਵੀ ਕਰ ਰਹੇ ਹੋ ਆਪਣੇ ਤਰੀਕੇ ਦੇ ਨਾਲ। ਉਹ ਤਾਂ ਬਾਰ-ਬਾਰ ਕਹਿ ਦਿੰਦੇ ਤੁਸੀਂ ਇਹ ਫਜ਼ੂਲ ਦੀਆਂ ਗੱਲਾਂ ਕਰ ਰਹੇ ਹੋ। ਕਈ ਹੋਰ ਵੀ ਈਵਨ ਐਨਜੀਓਜ਼ ਨੇ ਜਾਂ ਕੁਝ ਲੋਕ ਨੇ, ਕੁਝ ਸੈਕਸ਼ਨਸ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਲੀਡਰਸ ਨੇ ਉਹ ਮੁਜ਼ਾਹਰੇ ਕਰ ਰਹੇ ਨੇ, ਸਾਰਾ ਕੁਝ ਕਰ ਰਹੇ ਨੇ, ਇਸ ਤੋਂ ਜ਼ਿਆਦਾ ਬਿਹਤਰ ਇਹੀ ਹੋਏਗਾ ਕਿ ਬਦਲ ਦੇਣ। ਜਿਵੇਂ ਕਿ ਤੁਸੀਂ ਇਹਦੀ ਝੋਨੇ ਦੀ ਗੱਲ ਕਰ ਲਓ, ਕੱਦੂ ਕਰਕੇ ਕਰਨਾ, ਦੂਜੇ ਤਰੀਕੇ ਨਾਲ ਏ ਐਸ ਆਰ ਇੱਕ ਨਵੀਂ ਟੈਕਨੀਕ ਦੀ ਗੱਲ ਹੋ ਰਹੀ ਹੈ। ਪਿੱਛੇ ਜੇ ਇੱਕ ਪ੍ਰੈਸ ਕਾਨਫਰੰਸ ਫੂਲਕਾ ਸਾਹਿਬ ਨੇ ਵੀ ਪ੍ਰੈਸ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਕੀਤੀ, ਉਹਨਾਂ ਨੇ ਕਿਹਾ ਕਿ ਬਜਾਏ ਕਿ ਮੁਜ਼ਾਹਰੇ ਲਾਉਣ ਦੇ, ਬਜਾਏ ਕਿ ਇਸ ਤਰੀਕੇ ਨਾਲ ਬਾਰ-ਬਾਰ ਬਹਿਣ ਦੇ, ਬਿਹਤਰ ਹੈ ਕਿ ਫਸਲ ਦੀ ਬਦਲ ਜਾਂ ਤਰੀਕੇ, ਫਸਲ ਵੀ ਨਾ ਬਦਲੀ ਜਾਵੇ, ਚਾਹੇ ਝੋਨੇ ਦੀ ਗੱਲ, ਪਰ ਉਹਦੇ ਤਰੀਕੇ ਢੰਗ ਤਰੀਕੇ ਬਦਲੇ ਜਾਣ, ਤਾਂ ਕਿ ਹੁਣ ਕਿਸਾਨ ਨੂੰ ਵੀ ਚਾਹੀਦਾ ਕਿ ਉਹ ਆਪਣੀ ਟ੍ਰੈਡੀਸ਼ਨਲ ਰਿਵਾਇਤੀ ਗੱਲਾਂ ਬਾਤਾਂ ਨੂੰ ਛੱਡ ਕੇ ਅੱਗੇ ਕਦਮ ਵਧਾਵੇ।
ਦੇਖੋ, ਕਿਸੇ ਦਾ ਵਿਅਕਤੀਗਤ ਹੀ ਕੋਈ ਵੀ ਵਿਚਾਰ ਹੋ ਸਕਦਾ। ਅਸੀਂ ਤਾਂ ਭਾਜਪਾ ਦੇ ਹਾਕਮਾਂ ਨੂੰ ਉਹਨਾਂ ਕੀ ਵਿਕਾਸ ਕੀਤਾ, ਸਾਡੇ ਮੰਗਾਂ ਮਸਲੇ ਕੀ ਆ, ਅਸੀਂ ਪੀਸਫੁਲੀ ਬਹਿ ਕੇ ਰੱਖਣਾ ਚਾਹੁੰਦੇ ਸੀ। ਇਹ ਵਿਰੋਧ ਵਿੱਚ ਆਉਂਦਾ ਹੀ ਨਹੀਂ ਹੈਗਾ। ਬਾਕੀ ਹੈਗਾ ਵੀ ਕਿਹੜੀ ਚੀਜ਼ ਚੰਗੀ ਆ, ਹਰੇਕ ਬੰਦਾ ਜਿਹੜਾ ਉਹ ਟੀਵੀ ਦੇਖਦਾ, ਚੈਨਲ ਸੁਣਦਾ, ਜੇ ਕੋਈ ਚੰਗੀ ਚੀਜ਼ ਆਊਗੀ ਉਹਨੇ ਆਪੇ ਅਪਣਾ ਲੈਣੀ ਆ, ਸਾਡੀ ਤਾਂ ਲੋੜ ਨਹੀਂ ਹੈਗੀ। ਤੋ ਇਸ ਕਰਕੇ ਕੱਲਾ ਕਿਸਾਨ ਨੂੰ ਕੁਛ ਨਹੀਂ ਚਾਹੀਦਾ, ਮੰਡੀ ਚਾਹੀਦੀ ਆ, ਜਿਹੜੀ ਮੰਡੀ ਹੈ ਨਹੀਂ ਗੀ। ਕੋਈ ਵੀ ਚੀਜ਼ਾਂ ਤੁਸੀਂ ਵੇਚਣ ਦਾ ਪ੍ਰਬੰਧ ਕਰਦੇ ਹੋ, ਕਿਸਾਨ ਨੇ ਪੈਦਾ ਕਰ ਲੈਣੀ ਆ। ਬਾਕੀ ਜੋ ਕੁਝ ਵੀ ਅੱਜ ਤਾਈਂ ਆਇਆ ਵਾ ਉਹ ਫੇਲ ਹੋਇਆ ਵਾ, ਉਹ 'ਚ ਘਾਟਾ ਪਿਆ ਵਾ, ਤੇ ਜਿਹੜਾ ਕਦੋਂ ਤੱਕ ਕਰਾਂਗੇ ਰੋਜ਼? ਦੇਖੋ, ਸਾਡੀ ਤਾਂ ਮਜਬੂਰੀ ਆ, ਤਾਂ ਸਾਡੀ ਮਜਬੂਰੀ ਆ, ਅਸੀਂ ਜਦੋਂ ਤੱਕ ਭਾਲਣਗੇ ਉਦੋਂ ਤੱਕ ਬੈਠਾਂਗੇ।
ਨਹੀਂ, ਉਹ ਤਾਂ ਬਿਠਾਉਣ ਨੂੰ ਉਹ ਤਾਂ ਧਿਆਨ ਹੀ ਨਹੀਂ ਦੇ ਰਹੇ। ਤੁਸੀਂ ਕਹਿੰਦੇ ਜਦ ਤੱਕ ਭਾਲਣਗੇ ਉਹ ਬੈਠਣਗੇ, ਉਹਦਾ ਧਿਆਨ ਹੀ ਨਹੀਂ ਦੇ ਰਹੇ। ਜਿਹੜੇ ਉਹਨਾਂ ਨੇ ਤੁਹਾਡੇ ਨਾਲ ਖਾਸ ਕਰਕੇ ਜੇ ਗੱਲ ਕੀਤੀ ਜਾਏ ਸਿਆਸੀ ਪਾਰਟੀਆਂ ਦੀ ਜਾਂ ਇਸ ਟਾਈਮ ਜਿਹੜੀ ਸੈਂਟਰ 'ਚ ਸੀਗੀ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਰਾਜ ਦੇ ਵਿੱਚ ਹਰਿਆਣਾ, ਤੁਸੀਂ ਬਾਰਡਰ ਤੇ ਬੈਠੇ ਹੋ ਪੰਜਾਬ ਹਰਿਆਣਾ ਦੇ shambhu border, ਖਨੌਰੀ ਬਾਰਡਰ, ਜਿਸ ਤਰੀਕੇ ਦਾ ਕਿਸਾਨਾਂ ਨਾਲ ਵਤੀਰਾ ਹੋਇਆ, ਉਹਦੇ ਬਾਅਦ ਤੁਹਾਨੂੰ ਲੱਗਦਾ ਵੀ ਗੱਲਬਾਤ ਲਈ ਇਹ ਆਉਣਗੇ ਜਾਂ ਕੋਈ ਕਨਵਿੰਸਿੰਗਲੀ ਜਵਾਬ ਦੇ ਸਕਦੇ? ਕਿਉਂਕਿ ਤੁਹਾਡੀਆਂ ਮੀਟਿੰਗਾਂ ਵੀ ਹੋਈਆਂ ਨੇ, ਪੰਜਾਬ ਦੇ ਮੁੱਖ ਮੰਤਰੀ Bhagwant Mann ਹੋਰਾਂ ਨੇ ਤੁਹਾਡੀਆਂ ਮੀਟਿੰਗਾਂ ਵੀ ਕਰਾਈਆਂ, ਸਾਰੀ ਸਾਰੀ ਰਾਤ ਮੀਡੀਆ ਵੀ ਅਸੀਂ ਵੀ ਉੱਥੇ ਖੜੇ ਦੇਖਦੇ ਰਹੇ ਕਿਸ ਤਰੀਕੇ ਦੇ ਨਤੀਜੇ ਆਏ। ਉਹਨਾਂ ਨੇ ਤਾਂ ਤੁਹਾਨੂੰ ਪੰਜ ਫਸਲਾਂ ਦਾ ਬਦਲ ਲਿਆ ਕੇ ਦੇ ਦਿੱਤਾ ਸੀ।
ਨਾ ਦੇਖੋ, ਉਹ ਤਾਂ ਠੇਕਾ ਖੇਤੀ ਸੀ, ਉਹ ਠੀਕ ਨਹੀਂਗਾ। ਆ ਜਿੱਥੋਂ ਤੱਕ ਸਵਾਲ ਹੈਗਾ ਵੀ ਉਹ ਬਹਾਲ ਕੇ ਰੱਖਣ, ਸਾਡੇ ਸਵਾਲਾਂ ਦੇ ਜਵਾਬ ਨਾ ਦੇਣ, ਗੱਲ ਨਾ ਕਰਨ, ਤੁਹਾਡੇ ਮਾਧਿਅਮ ਰਾਹੀਂ ਸਾਡਾ ਪੱਖ ਜਾ ਰਿਹਾ ਦੁਨੀਆ ਦੇ ਵਿੱਚ। ਇਹ ਲੋਕ ਫੈਸਲਾ ਕਰਨਗੇ ਵੀ ਜਿਹੜੇ ਸਾਨੂੰ ਬਹਾਲ ਕੇ ਰੱਖਦੇ ਆ, ਸਾਡੀਆਂ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਸਾਡੀਆਂ ਮੰਗਾਂ ਨਹੀਂ ਮੰਨਦੇ, ਇਹੋ ਜਿਹੀ ਸਰਕਾਰ ਆਉਣੀ ਚਾਹੀਦੀ ਕਿ ਨਹੀਂ ਆਉਣੀ ਚਾਹੀਦੀ। ਮੌਕਾ ਹੈਗਾ, ਅਸੀਂ ਤਾਂ ਆਪਣਾ ਪੱਖ ਖੜਨਾ ਵਾ ਤੇ ਪੱਖ ਲਗਾਤਾਰ ਖੜ ਰਹੇ ਹਾਂ, ਇਹੀ ਡੈਮੋਕ੍ਰੇਸੀ ਹੈ।
ਪੰਧੇਰ ਸਾਹਿਬ, ਕਿਸਾਨਾਂ ਦੀ ਵੋਟ ਬਹੁਤ ਵੱਡਾ ਵੋਟ ਬੈਂਕ ਹੈ।
ਜੇ ਉਹ ਚਾਹਣ ਤਾਂ ਸੱਤਾ ਨੂੰ ਉਲਟ ਪੁਲਟ ਕਰ ਸਕਦੇ। ਬਹੁਤ ਵੱਡਾ ਵੋਟ ਬੈਂਕ ਹੈ। ਅੱਜ ਵੀ ਜੇ ਆਪਾਂ ਗੱਲ ਕਰੀਏ ਤੇ ਸੱਠ ਸੱਤਰ ਪ੍ਰਤੀਸ਼ਤ ਜਿਹੜੀ ਕਿਸਾਨੀ ਨੂੰ ਨਿਰਭਰ ਕਰਦਾ ਸਾਡਾ ਸਾਰਾ ਦੇਸ਼, ਔਰ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਖਿੱਤਾ ਹੀ ਹੈਗਾ ਉਹਦਾ। ਤੇ ਬਾਵਜੂਦ ਉਸ ਦੇ ਤੁਹਾਨੂੰ ਲੱਗਦਾ ਹੈ ਕਿ ਕਿਸਾਨ ਨੂੰ ਹੀ ਜੇ ਅਵੇਅਰ ਕੀਤਾ ਜਾਵੇ ਤੇ ਸੱਤਾ ਦੇ ਵਿੱਚ ਚੇਂਜਸ ਆ ਸਕਦੇ? ਕਿਉਂਕਿ ਨਾ ਨਾ ਕਰਦੇ ਵੈਸੇ ਤਾਂ ਹਾਲਾਤ ਇਹ ਹੋ ਗਏ ਕਿ ਪੋਲੀਟੀਸ਼ੀਅਨ ਜਿਹੜੇ ਨੇ ਉਹਨਾਂ ਦੇ ਵੀ ਆਪਣੇ ਇਖਲਾਕ ਕੋਈ ਨਹੀਂ ਰਹੇ। ਤੁਸੀਂ ਦੇਖ ਹੀ ਰਹੇ ਹੋ ਕਿਸ ਤਰੀਕੇ ਨਾਲ ਡੱਡੂ ਛੜੱਪੀਆਂ ਜਿਹੜੀਆਂ ਇੱਕ ਪਾਰਟੀ ਤੋਂ ਦੂਜੇ ਪਾਰਟੀ 'ਚ ਮਾਰ ਰਹੀਆਂ। ਕਿਸ ਤੇ ਤੁਸੀਂ ਯਕੀਨ ਕਰੋਗੇ?
ਦੇਖੋ, ਸਾਡਾ ਮਕਸਦ ਇਹਨੂੰ ਹਰਾਉਣਾ ਦੂਜਾ ਜਿਤਾਉਣਾ ਹੈ ਨਹੀਂ। ਕਾਰਪੋਰੇਟ ਦੀਆਂ ਪਾਲਿਸੀਆਂ ਨੇ, ਨੀਤੀਆਂ ਨੇ, ਜਿਹੜਾ ਮਰਜ਼ੀ ਉਹ ਲਾਗੂ ਕਰ ਰਿਹਾ। ਵਰਤਮਾਨ 'ਚ ਜਿਹੜੀ ਸੱਤਾ 'ਚ ਸਰਕਾਰ ਬੈਠੀ ਆ, ਉਹਦਾ ਉਹਦੇ ਖਿਲਾਫ ਅੰਦੋਲਨ ਆ, ਉਹਦੇ ਖਿਲਾਫ ਅਸੀਂ ਅੰਦੋਲਨ ਸੱਤਾ ਦੇ ਖਿਲਾਫ ਹਮੇਸ਼ਾ ਲੜਦੇ ਹੈਗੇ ਆ। ਅਸੀਂ ਜਿਹੜੇ ਮੌਜੂਦਾ ਸਰਕਾਰ ਆ ਉਹਦੇ ਪੱਖ ਗਿਣਾਉਣੇ ਆ ਲੋਕਾਂ ਨੂੰ। ਹੁਣ ਉਹਨਾਂ ਨੇ ਦੇਖਣਾ ਵੀ ਇਹਨਾਂ ਨੂੰ ਚੁਣਨਾ ਕਿ ਨਹੀਂ ਚੁਣਨਾ। ਜੇ ਸਾਡੇ ਨਾਲ ਜ਼ਬਰ ਕਰਦੀ ਆ ਭਾਜਪਾ, ਧੱਕਾ ਕਰਦੀ ਆ, ਤਾਂ ਆਟੋਮੈਟਿਕ ਸੱਤਾ 'ਚ ਨਹੀਂ ਆਊਗੀ। ਤਾਂ ਗਾਹਾਂ ਆਉਣ ਵਾਲੇ ਨੂੰ ਪਤਾ ਲੱਗ ਜੂਗਾ ਵੀ ਜੇ ਕਿਸਾਨਾਂ ਨਾਲ ਇਹ ਧੱਕਾ ਕਰਾਂਗੇ ਤਾਂ ਇਹ ਭਈ ਫਿਰ ਡੈਮੋਕ੍ਰੇਸੀ ਵਿੱਚ ਵੋਟ ਨਹੀਂ ਪਾਉਣਗੇ। ਹਰ ਇੱਕ ਦਾ ਹੱਕ ਆ। ਹਾਂ, ਕਿਹਨੂੰ ਪਾਉਣੀ ਨਹੀਂ ਪਾਉਣੀ ਸਾਡੇ ਕਿਸਾਨ ਨੇ ਫੈਸਲਾ ਕਰਨਾ।
ਕਿਸਾਨਾਂ ਦੀ ਐਕਟਿਵਿਜ਼ਮ ਜਿਹੜੀ ਉਹ ਲਗਾਤਾਰ ਜਾਰੀ ਹੈ, ਐਕਟਿਵਿਜ਼ਮ ਬਹੁਤ ਜ਼ਿਆਦਾ ਲਗਾਤਾਰ ਜਾਰੀ ਹੈ ਔਰ ਪਰਪੱਕ ਤਰੀਕੇ ਦੇ ਨਾਲ ਜਾਰੀ ਹੈ। ਤੁਸੀਂ ਜਿਹੜੇ ਜਗ੍ਹਾ ਜਗ੍ਹਾ ਤੇ ਆਪਣੇ ਤਰੀਕੇ ਦੇ ਨਾਲ ਭਾਜਪਾਈਆਂ ਨੂੰ ਘੇਰ ਰਹੇ ਹੋ, ਲੀਡਰਾਂ ਨੂੰ ਜਿਹੜੇ ਲੋਕ ਸਭਾ ਦੇ ਵਿੱਚ ਕੈਂਡੀਡੇਟਸ ਨੇ ਘੇਰ ਰਹੇ ਹੋ, ਉਹਨਾਂ ਦੇ ਜਵਾਬਾਂ ਕਿਵੇਂ ਕਿਵੇਂ ਜਵਾਬ ਆ ਰਹੇ? ਕਿਉਂਕਿ ਤੁਸੀਂ ਵੀ ਲਗਾਤਾਰ ਮੀਡੀਆ ਤੇ ਆ ਕੇ ਆਪਣੀ ਗੱਲ ਕਹਿੰਦੇ ਹੋ।
ਹਾਂ, ਦੇਖੋ, ਲੋਕਾਂ ਕੋਲੇ ਦੋ ਪੱਖ ਜਾਣੇ ਚਾਹੀਦੇ ਸੀ। ਅਸੀਂ ਦ੍ਰਿੜਤਾ ਨਾਲ ਲੜ ਰਹੇ ਹਾਂ। ਜੇ ਲੋਕ ਸਾਡੀ ਸਪੋਰਟ ਨਾ ਕਰਨ ਤੇ ਸੰਘਰਸ਼ ਕੀਤਾ ਨਹੀਂ ਜਾਗਦਾ। ਜਿਹੜੇ ਜਵਾਬ ਇਹ ਦੇ ਰਹੇ ਨੇ, ਇਹ ਵੀ ਲੋਕਾਂ 'ਚ ਆ ਰਹੇ ਨੇ। ਇਹ ਹੁਣ ਮੌਕਾ ਬਹੁਤ ਵਧੀਆ, ਪਹਿਲੀ ਵਾਰ ਹੋ ਰਿਹਾ ਵੀ ਦੇਸ਼ ਚੁਣਾਅ 'ਚ ਜਾ ਰਿਹਾ ਤੇ ਕਿਸਾਨ ਅੰਦੋਲਨ ਕਰ ਰਿਹਾ। ਇਹੀ ਪੋਲੀਟੀਕਲ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਬਣ ਰਿਹਾ। ਔਰ ਜਦੋਂ ਕੋਈ ਵੀ ਏਜੰਡਾ ਵੋਟਾਂ ਬਣਾਉਂਦਾ ਹੋਵੇ ਤੇ ਵੋਟਾਂ ਤੋੜਦਾ ਹੋਵੇ, ਉਦੋਂ ਉਹਦੇ ਤੇ ਕੁਛ ਨਾ ਕੁਛ ਕਰਨਾ ਪੈਂਦਾ ਹੁੰਦਾ। ਸਾਡਾ ਕੰਮ ਆਪਣੀ ਆਵਾਜ਼ ਨੂੰ ਪੂਰੇ ਬੁਲੰਦ ਤਰੀਕੇ ਨਾਲ ਰੱਖਣਾ, ਅਸੀਂ ਰੱਖ ਰਹੇ ਹਾਂ, ਗਾਂਹ ਵੀ ਰੱਖੀ ਜਾਵਾਂਗੇ।
ਚੋਣ ਮਨੋਰਥ ਪੱਤਰ ਦੇ ਵਿੱਚ ਜਿਹੜੇ ਬਣਾਏ ਨੇ ਇਹਨਾਂ ਨੇ ਮੈਨੀਫੈਸਟੋ, ਉਹਦੇ 'ਚ ਕਿਤੇ ਕਿਤੇ ਗੱਲ ਆਉਂਦੀ ਹੈ ਡਿਫਰੈਂਟ ਡਿਫਰੈਂਟ ਪਾਰਟੀਆਂ ਦੀ, ਕਿਤੇ ਕਿਤੇ ਗੱਲ ਨਹੀਂ ਆਉਂਦੀ। ਪਰ ਮੇਰੇ ਖਿਆਲ 'ਚ ਪਤਾ ਨਹੀਂ ਕਿਸਾਨ ਉਸ ਤੋਂ ਸੈਟੀਸਫਾਈਡ ਹੈ ਜਿਸ ਤਰੀਕੇ ਦੀ ਉਹ ਗੱਲ ਆਪਣੀ ਰੱਖ ਰਹੇ ਨੇ, ਨਹੀਂ ਰੱਖ ਰਹੇ। ਸਾਰੀਆਂ ਪਾਰਟੀਆਂ ਨੇ ਆਪਣੇ ਚੋਣ ਮਨੋਰਥ ਪੱਤਰ ਬਣਾਏ ਨੇ, ਐਵੇਂ ਨਹੀਂ ਕਿਤੇ ਕਿਤੇ ਗੱਲ ਆ ਰਹੀ ਹੈ ਉਹਦੀ। ਹੁਣ ਤੁਹਾਡੀਆਂ ਜਿਹੜੀਆਂ ਜਿਸ ਹਿਸਾਬ ਦੇ ਨਾਲ ਜੇ ਮੁਲਾਂਕਣ ਕੀਤਾ ਜਾਏ, ਤੁਹਾਡੀਆਂ ਜਿਹੜੀਆਂ ਡਿਮਾਂਡਸ ਨੇ ਜਾਂ ਲਿਸਟ ਹੈਗੀ ਹੈ, ਉਹ ਤਾਂ ਬਹੁਤ ਲੰਬੀ ਚੌੜੀ ਹੈ ਮੰਗਾਂ ਦੀ, ਔਰ ਜਾਇਜ਼ ਹੈ, ਬਹੁਤ ਲੰਬੀ ਚੌੜੀ ਹੈ, ਬਟ ਉਹਦੇ ਕਿਤੇ ਫਿੱਟ ਬੈਠਦੀਆਂ ਉਹ ਗੱਲਾਂ?
ਹਾਂ, ਦੇਖੋ, ਸਾਰੀਆਂ ਫਿੱਟ ਬੈਠਦੀਆਂ। W T O ਤੋਂ ਭਾਰਤ ਨੂੰ ਬਾਹਰ ਲਿਆਂਦਾ ਜਾਵੇ, ਕਿਸੇ ਪਾਰਟੀ ਦਾ ਕੋਈ ਨਹੀਂ। ਕਾਂਗਰਸ ਨੇ ਕੁਝ ਚੋਣ ਮੈਨੀਫੈਸਟੋ ਪਾਏ ਨੇ ਕਰਜ਼ੇ ਵਾਲੀ ਗੱਲ ਤੇ, ਮਜ਼ਦੂਰਾਂ ਦੀ ਨਰੇਗਾ ਵਾਲੀ ਗੱਲ ਤੇ, ਫਸਲੀ ਬੀਮਾ ਤੇ, ਉਹਨਾਂ ਦਾ ਨਹੀਂ ਹੈਗਾ। ਅਸੀਂ ਤਾਂ ਸਾਰਿਆਂ ਨੂੰ ਕਹਿ ਰਹੇ ਹਾਂ ਵੀ ਜਿਹੜੀ ਵਿਰੋਧੀ ਧਿਰ ਚ ਨੇ ਉਹ ਦੱਸਣ ਵੀ ਕਿਵੇਂ ਮਸਲੇ ਹੱਲ ਕਰਨਗੇ ਉਹਨਾਂ ਕੋਲੇ। ਔਰ ਵਰਤਮਾਨ ਸਰਕਾਰ ਤਾਂ ਭੱਜ ਨਿਕਲੀ, ਉਹਨਾਂ ਦੇ ਚੋਣ ਮੈਨੀਫੈਸਟੋ ਵਿੱਚ ਕਾਰਪੋਰੇਟ ਏਜੰਡਾ ਵਾ, ਕਿਸਾਨ ਮਜ਼ਦੂਰ ਦਾ ਕੋਈ ਏਜੰਡਾ ਹੈ ਨਹੀਂਗਾ।
ਏਜੰਡਾ ਹੀ ਨਹੀਂ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਪੰਧੇਰ ਸਾਹਿਬ। ਹੁਣ ਤੁਸੀਂ ਕੀ ਕਰੋਗੇ ਨੈਕਸਟ ਰਣਨੀਤੀ? ਹੁਣ ਜੇ ਤਿੰਨ ਵਜੇ ਤੱਕ ਨਾ ਆਏ ਫਿਰ ਕੀ ਕਰਨਾ ਹੈ?
ਡੇਢ ਕੁ ਵਜੇ ਲੰਗਰ ਛਕਾਂਗੇ ਜੀ, ਤਿੰਨ ਵਜੇ ਪੀਸੀ ਕਰਾਂਗੇ, ਆਪਣਾ ਪੱਖ ਰੱਖਾਂਗੇ ਤੇ shambhu border ਜਾਵਾਂਗੇ ਜੀ।
ਜੀ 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 ਧੰਨਵਾਦ। ਇਹ ਸਾਡੇ ਨਾਲ ਸੀਗੇ Sarwan Singh Pandher, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਈਏ ਕਿਸ ਤਰੀਕੇ ਦੇ ਨਾਲ ਉੱਥੇ ਅਰਜੁਨ ਮੁੰਡਾ, ਚਾਹੇ ਉਹ ਅਮਿਤ ਸ਼ਾਹ, ਚਾਹੇ ਉਹ ਨਰਿੰਦਰ ਮੋਦੀ, ਉਹਨਾਂ ਸਭ ਦੀਆਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇੱਥੇ ਤਸਵੀਰਾਂ ਲਾਈਆਂ ਹੋਈਆਂ। ਪੰਜ ਜਿਹੜੇ ਕੁਰਸੀਆਂ ਨੇ ਉਹ ਇੱਥੇ ਬਰਕਰਾਰ ਕੀਤੀਆਂ ਹੋਈਆਂ। ਇਹ ਪ੍ਰਧਾਨ ਮੰਤਰੀ ਸਾਹਿਬ ਦੀ ਕੁਰਸੀ ਹੈ, ਖੁੱਲੀ ਬਹਿਸ ਦੇ ਲਈ ਪਾਣੀ ਵੀ ਰੱਖਿਆ ਹੋਇਆ ਹੈ ਔਰ ਨਰਿੰਦਰ ਮੋਦੀ ਪੀਐਮ ਸਾਹਿਬ ਦੀ ਕੁਰਸੀ ਰੱਖੀ ਹੋਈ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਅਮਿਤ ਸ਼ਾਹ ਜਿਹੜੇ ਨੇ ਉਹਨਾਂ ਦੀ ਕੁਰਸੀ ਰੱਖੀ ਹੋਈ ਹੈ, ਉਹਦੇ ਬਾਅਦ ਇਹਨਾਂ ਦੀ ਕੁਰਸੀ ਰੱਖੀ ਹੋਈ ਹੈ ਜੀ ਅਰਜੁਨ ਮੁੰਡਾ ਜੀ ਦੀ। ਉਹਦੇ ਬਾਅਦ ਇਹ ਸਾਰੀਆਂ ਕੁਰਸੀਆਂ ਜਿਹੜੀਆਂ ਨੇ ਉਹਨਾਂ ਨੇ ਲਾਈਆਂ ਹੋਈਆਂ, ਖਾਸ ਤੌਰ ਤੇ ਜੇਪੀ ਨੱਡਾ ਜੀ ਦੀ ਲਾਈ ਹੋਈ ਹੈ। ਉਹਦੇ ਬਾਅਦ ਉਹਨਾਂ ਨੇ Sunil jakhar ਜੀ ਦੀ ਵੀ ਕੁਰਸੀ ਜਿਹੜੀ ਹੈ ਉਹ ਲਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਇਹ ਅਰਜੁਨ ਮੁੰਡਾ ਜੀ ਦੀ। ਤੇ ਉਹਦੇ ਬਾਅਦ ਉਹਨਾਂ ਨੇ ਖਾਸ ਤੌਰ ਤੇ ਜੇ ਗੱਲ ਕਰੀਏ ਤੇ ਉਹਦੇ ਬਾਅਦ ਸਾਰੀਆਂ ਕੁਰਸੀਆਂ ਇੱਥੇ ਲਾ ਕੇ ਉਹਨਾਂ ਨੇ ਇਸ ਟਾਈਮ ਖੁੱਲੀ ਬਹਿਸ ਦਾ ਜਿਹੜਾ ਉਹ ਸੱਦਾ ਜ਼ਰੂਰ ਦਿੱਤਾ ਹੋਇਆ ਪੂਰੇ ਤਰੀਕੇ ਦੇ ਨਾਲ। ਔਰ ਉਹਨਾਂ ਨੇ ਇਸ ਸੱਦੇ ਦੇ ਵਿੱਚ ਖਾਸ ਤੌਰ ਤੇ ਜਿਹੜੀ ਹੈ ਉਹ ਬੁਲਾਇਆ ਹੈ ਕਿ ਉਹ ਕਿਸਾਨੀ ਦੇ ਮੁੱਦਿਆਂ ਤੇ ਜਿਹੜੀ ਹੈ ਉਹ ਗੱਲਬਾਤ ਕਰਨ। ਇਸ ਤਰੀਕੇ ਦੇ ਨਾਲ ਉਹ ਲਗਾਤਾਰ ਜੇ ਗੱਲ ਕਰੀਏ ਤਾਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਜੇ ਇਸ ਟਾਈਮ ਇੱਥੇ ਜਿਹੜਾ ਹੈ ਮਾਹੌਲ ਪੂਰੇ ਤਰੀਕੇ ਦੇ ਨਾਲ ਕਿਸਾਨ ਬੈਠੇ ਹੋਏ ਨੇ ਔਰ ਆਪਣੀ ਗੱਲ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸੀਏ ਕਿ ਕਹਿੰਦੇ ਕਿ ਅਸੀਂ ਹਜੇ ਇੰਤਜ਼ਾਰ ਕਰਾਂਗੇ ਔਰ ਇੰਤਜ਼ਾਰ ਕਰਨ ਤੋਂ ਬਾਅਦ ਅਸੀਂ ਮੀਡੀਆ ਨਾਲ ਗੱਲਬਾਤ ਕਰਾਂਗੇ, ਆਪਣੀ ਆਪਣਾ ਪੱਖ ਵੀ ਜ਼ਰੂਰ ਰੱਖਾਂਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਪਣਾ ਏਜੰਡਾ ਲੈ ਕੇ ਕਿਸਾਨ ਬੈਠੇ ਹੋਏ ਨੇ ਪੂਰੇ ਤਰੀਕੇ ਦੇ ਨਾਲ ਔਰ ਗੱਲਬਾਤ ਕਰਨ ਲਈ ਤਿਆਰ ਨੇ ਔਰ ਕਹਿੰਦੇ ਕਿ ਭਾਜਪਾ ਦੇ ਲੀਡਰ ਆਉਣ ਔਰ ਸਾਡੇ ਨਾਲ ਗੱਲ ਕਰਨ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਗੁਰਦੁਆਰਾ ਦਸ਼ਮੇਸ਼ ਦਰਬਾਰ ਪੋਰਟ ਰੀਡਿੰਗ ਨਿਊ ਜਰਸੀ ਵਿਖੇ ਸਿੱਖ ਕੌਮ ਦੇ ਪ੍ਰਸਿੱਧ ਕੀਰਤਨੀਏ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਸੰਗਤਾਂ ਨੂੰ ਗੁਰੂ ਦੀ ਇਲਾਹੀ ਬਾਣੀ ਵਿੱਚੋਂ ਰਸ ਭਿੰਨੇ ਕੀਰਤਨ ਨਾਲ ਨਿਹਾਲ ਕਰਨਗੇ। ਇਹਨਾਂ ਸਮਾਗਮਾਂ ਦਾ ਆਯੋਜਨ ਬੁੱਧਵਾਰ ਪੰਦਰਾਂ ਮਈ ਤੋਂ ਸ਼ਨੀਵਾਰ ਅਠਾਰਾਂ ਮਈ ਸ਼ਾਮ ਸਾਢੇ ਛੇ ਵਜੇ ਤੋਂ ਲੈ ਕੇ ਰਾਤ ਨੌ ਵਜੇ ਤੱਕ ਅਤੇ ਉੱਨੀ ਮਈ ਦਿਨ ਐਤਵਾਰ ਸਵੇਰੇ ਦਸ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਕੀਤਾ ਜਾਵੇਗਾ। ਇਸ ਦੌਰਾਨ ਰਾਗੀ ਭਾਈ ਰਣਧੀਰ ਸਿੰਘ ਜੀ, ਸਾਬਕਾ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ, ਕਥਾਵਾਚਕ ਭਾਈ ਬਰਿੰਦਰਪਾਲ ਸਿੰਘ ਜੀ ਦੇਹਰਾਦੂਨ ਵਾਲੇ ਕਥਾ ਕੀਰਤਨ ਰਾਹੀਂ ਸੰਗਤ ਨੂੰ ਨਿਹਾਲ ਕਰਨਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ ਪੋਰਟ ਰੀਡਿੰਗ ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ। ਗੁਰਦੁਆਰਾ ਦਸ਼ਮੇਸ਼ ਦਰਬਾਰ ਪੋਰਟ ਰੀਡਿੰਗ ਨਿਊ ਜਰਸੀ ਵਿਖੇ ਹੋਣ ਵਾਲੇ ਇਹਨਾਂ ਸਮਾਗਮਾਂ ਦਾ ਸਿੱਧਾ ਪ੍ਰਸਾਰਣ D five channel Punjabi ਤੇ ਵੀ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।